ਸਭ ਤੋਂ ਪਹਿਲਾਂ ਮੈਂ ਉਸ ਪਰਮਪਿਤਾ ਪ੍ਰਮਾਤਮਾ ਦਾ ਧੰਨਵਾਦ ਕਰਦਾ ਹਾਂ, ਸਾਡੇ ਪਾਰਟੀ ਦੇ ਕਨਵੀਨਰ ਸ੍ਰੀ ਅਰਵਿੰਦ ਕੇਜਰੀਵਾਲ ਜੀ, ਪੰਜਾਬ ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਔਰ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਔਰ ਕਾਰਜਕਾਰੀ ਪ੍ਰਧਾਨ ਸਾਡੇ ਨੌਜਵਾਨ ਭਰਾ ਸਾਡੇ ਸ਼ੈਰੀ ਕਲਸੀ ਜੀ, MLA Batala. ਮੈਂ ਸਾਰਿਆਂ ਦਾ ਹੀ ਬਹੁਤ ਬਹੁਤ ਹੱਥ ਜੋੜ ਕੇ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ, ਕਿਉਂਕਿ ਹਲਕਾ ਇੰਚਾਰਜ ਆਪਣਾ ਸੰਗਠਨ ਜਿਹੜਾ ਮੈਨੂੰ ਲਗਾਇਆ ਗਿਆ, ਇਹਦੇ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਔਰ ਬਾਕੀ ਜੋ ਵੀ ਮੇਰੇ 'ਤੇ ਪਾਰਟੀ ਨੇ ਵਿਸ਼ਵਾਸ ਕੀਤਾ, ਪਾਰਟੀ ਹਾਈ ਕਮਾਂਡ ਨੇ ਜੋ ਮੈਨੂੰ ਦੇਖ ਕੇ, ਮੇਰੇ ਕੰਮ ਨੂੰ ਦੇਖ ਕੇ ਕਿਤੇ ਜੋ ਵੀ ਉਹਨਾਂ ਨੇ ਮੇਰੇ 'ਤੇ ਮਤਲਬ ਯਕੀਨ ਪ੍ਰਗਟਾਇਆ ਵਾ, ਉਹਦੇ ਲਈ ਮੈਂ ਰਾਤ ਦਿਨ ਮਿਹਨਤ ਕਰਕੇ ਮੈਂ ਇੱਕ ਦਿਨ ਵੀ ਕਿਤੇ ਕੋਈ ਮਿਸ ਨਹੀਂ ਕਰੂੰਗਾ। ਹਰ ਵੇਲੇ ਮੈਂ ਪਾਰਟੀ ਦੀ ਔਰ ਵਰਕਰਾਂ ਦੀ ਸੇਵਾ 'ਚ ਹਾਜ਼ਰ ਰਹੂੰਗਾ, ਕਿਉਂਕਿ 22 ਦੇ ਵਿੱਚ ਜਦੋਂ ਮੈਂ ਪਿੰਡਾਂ 'ਚ ਮੀਟਿੰਗਾਂ ਕੀਤੀਆਂ ਸੀ, ਜਿਹੜੇ ਸਾਡੇ ਭਰਾ ਵਰਕਰ, ਸਾਡੇ ਟਕਸਾਲੀ ਵਰਕਰ ਆ, ਉਹ ਮੇਰੇ ਇੱਕ ਇੱਕ ਜਿਹੜਾ ਵਾ ਮੇਰਾ ਭਰਾ, ਉਹ ਮੇਰੇ ਦਿਮਾਗ 'ਚ ਫੀਡ ਆ, ਕਿਉਂਕਿ ਕੋਈ ਵੀ ਮੇਰਾ ਭਰਾ ਮਾਯੂਸ ਨਾ ਹੋਵੇ, ਕਿਉਂਕਿ ਪਾਰਟੀ ਬਹੁਤ ਵਧੀਆ ਕੰਮ ਕਰ ਰਹੀ ਆ ਔਰ ਤੁਸੀਂ ਤਗੜੇ ਹੋ ਜਾਓ, ਮੈਂ ਤੁਹਾਡੇ ਨਾਲ ਆ, ਰਾਤ ਦਿਨ ਤੁਹਾਡੇ ਨਾਲ ਆ, ਤੁਹਾਡਾ ਕੋਈ ਕੰਮ ਨਹੀਂ ਰੁਕੂਗਾ ਔਰ ਕਿਸੇ ਤਰ੍ਹਾਂ ਦਾ ਕਿਸੇ ਕੋਲੋਂ ਭੈ ਨਹੀਂ ਖਾਣਾ। ਤਗੜੇ ਹੋ ਕੇ ਜਿਹੜਾ ਸੱਚਾ ਕੰਮ ਆ, ਕਦੀ ਸੱਚਾਈ 'ਚ ਆ ਬੰਦਾ, ਮੈਂ ਉਹਦੇ ਨਾਲ ਤਗੜਾ ਹੋ ਕੇ ਖੜ੍ਹਾ ਵਾਂ, ਕਿਸੇ ਦੀ ਪਿੱਠ ਨਹੀਂ ਲੱਗੂਗੀ। ਔਰ ਬਾਕੀ ਸੰਗਠਨ ਦੇ ਵਿੱਚ ਜਿਹੜੀ ਮੈਨੂੰ ਸੇਵਾ ਦਿੱਤੀ ਆ, ਉਹ ਮੈਂ 27 ਦੇ ਵਿੱਚ ਜਿਹੜੀ ਸਾਨੂੰ ਟੀਚਾ ਦਿੱਤਾ ਗਿਆ ਪਾਰਟੀ ਵੱਲੋਂ, ਮੈਂ ਹਲਕਾ ਫਤਿਹਗੜ੍ਹ ਚੂੜੀਆਂ ਨੂੰ ਇੱਦਾਂ ਇੱਕ ਮਾਲਾ ਦੇ ਵਿੱਚ ਪਰੋ ਕੇ ਜਿਹੜੀ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਘਰ ਘਰ ਜਾ ਕੇ, ਕਿਉਂਕਿ ਮੈਂ 2007 ਦਾ ਤੁਰਿਆ ਹੋਇਆ। 2007 ਦੇ ਵਿੱਚ ਜਦੋਂ ਪੰਚਾਇਤੀ ਇਲੈਕਸ਼ਨਾਂ ਹੋਈਆਂ ਸੀਗੀਆਂ, ਉਹਦੇ ਵਿੱਚ ਮੈਂ ਇੱਕ ਪਿੰਡ ਦਾ ਮੈਂਬਰ ਪੰਚਾਇਤ ਬਣਿਆ ਸੀ। ਉਸ ਤੋਂ ਬਾਅਦ 'ਚ ਮੈਂ ਅਕਾਲੀ ਦਲ ਦੇ ਵਿੱਚ ਵੀ ਸੇਵਾ ਨਿਭਾਈ ਔਰ ਜਦੋਂ 22 ਦੇ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਦਾ ਜਿੱਦਣ ਨਾਮ ਆਇਆ ਸੀਗਾ, ਉਸ ਦਿਨ ਮੈਂ ਪਾਰਟੀ ਦੇ ਨਾਲ ਆਪਣੇ ਹਲਕੇ ਦੇ ਕੈਂਡੀਡੇਟ ਦੇ ਨਾਲ ਤੁਰਿਆ ਸੀ। ਉਦੋਂ ਮੈਨੂੰ ਹਲਕੇ ਦਾ ਜਿਹੜਾ ਵਾ ਯੂਥ ਪ੍ਰਧਾਨ ਲਗਾਇਆ ਗਿਆ ਸੀਗਾ ਔਰ ਮੈਂ ਪੂਰੀ ਸੇਵਾ ਨਿਭਾਈ, ਕਿਉਂਕਿ ਮੈਨੂੰ ਇੱਕ ਇੱਕ ਬੱਚਾ ਬੱਚਾ ਜਿਹੜਾ ਹਲਕੇ ਦਾ ਉਹ ਜਾਣਦਾ, ਕਿਉਂਕਿ ਮੈਨੂੰ ਮੇਰੇ ਦਿਲ 'ਚ ਵੱਸਦੇ ਨੇ ਸਾਰੇ ਮੇਰੇ ਭਰਾ ਜਿੰਨੇ ਵੀ ਹੈਗੇ ਹਲਕੇ ਵਾਲੇ, ਕਿਉਂਕਿ ਹਲਕਾ ਮੇਰਾ ਇੱਕ ਪਰਿਵਾਰ ਆ, ਪਰਿਵਾਰ ਦੇ ਜੀਅ ਜਿਹੜੇ ਹਮੇਸ਼ਾ ਹੀ ਆਪਣੇ ਉਹ ਹਿਰਦੇ 'ਚ ਵੱਸਦੇ ਨੇ। ਇਸ ਦੇ ਨਾਲ ਹੀ ਮੈਂ ਸਾਡੇ ਲੋਕ ਸਭਾ ਇੰਚਾਰਜ ਰਾਜੀਵ ਸ਼ਰਮਾ ਜੀ ਔਰ ਜ਼ਿਲ੍ਹਾ ਪ੍ਰਧਾਨ ਜੋਬਨ ਰੰਧਾਵਾ ਜੀ ਔਰ ਮੁਖਦੇਵ ਸਿੰਘ ਜੀ ਸਾਡੇ ਹਲਕੇ ਦੇ ਕੋਆਰਡੀਨੇਟਰ ਆ, ਮੈਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮਾਰਗਦਰਸ਼ਨ ਮੇਰੇ ਬਣੇ ਨੇ, ਜਿਹੜੇ ਮੇਰੇ ਭਰਾ, ਕਿਉਂਕਿ ਮੈਨੂੰ ਜਿਹੜੀ ਗਾਈਡਲਾਈਨ ਪਾਰਟੀ ਨੇ ਦਿੱਤੀ, ਆਪਣੇ ਪ੍ਰਧਾਨ ਜੀ ਨੇ ਦਿੱਤੀ, ਉਸੇ ਹੀ ਮੈਂ ਲੀਹ 'ਤੇ ਚੱਲਦਾ ਹੋਇਆ ਅੱਗੇ ਵੀ ਜਿਹੜੀ ਮੈਨੂੰ ਤਾਕਤ ਜਿਹੜੀ ਪਾਰਟੀ ਵੱਲੋਂ ਦਿੱਤੀ ਗਈ ਆ, ਇਹ ਮੈਂ ਡਬਲ ਕਰਕੇ ਮੋੜਾਂਗਾ।